ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਮੈਂ ਤੁਹਾਨੂੰ ਇੱਕ ਆਪਣੇ ਪੰਜਾਬੀ ਸੱਭਿਆਚਾਰ ਦਾ ਹੋਰ ਰੰਗ, ਪੰਜਾਬੀ ਵਿਰਸੇ ਦਾ ਇੱਕ ਅੰਗ, ਇੱਕ ਤਮਾਸ਼ਾ ਗਾ ਕੇ ਸੁਣਾਉਣ ਜਾ ਰਹੀ ਹਾਂ ਜੀ, ਬੋਲੀ ਦੇ ਰੂਪ ਵਿੱਚ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਤਮਾਸ਼ਾ। ਨੀ ਭੈਣੇ, ਮੇਰੇ ਜੀਜੇ ਦਾ ਕੀ ਹਾਲ ਆ? ਨੀ ਤੁਹਾਡੇ ਜੀਜੇ ਤੋਂ ਤਾਂ ਮੈਂ ਬਾਹਲਾ ਹੀ ਤੰਗ ਆਈ ਹੋਈ ਆਂ। ਨੀ ਕਾਸ ਤੋਂ? ਨੀ ਲੈ ਤੂੰ ਵੀ ਸੁਣ ਲੈ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਟੂਏ 'ਚ ਪੈਸੇ ਪਾ ਕੇ। ਨੀ ਫੇਰ ਤਾਂ ਕੁਛ ਲਿਆਂਦਾ ਹੀ ਹੋਣਾ ਤੇਰੇ ਵਾਸਤੇ। ਨੀ ਸੁਆਹ ਲਿਆਇਆ। ਨੀ ਲੁਧਿਆਣੇ ਟੇਸ਼ਨ ਤੋਂ ਮੁੜਿਆ ਜੇਬ ਕਟਾ ਕੇ, ਨੀ ਲੁਧਿਆਣੇ ਟੇਸ਼ਨ ਤੋਂ ਮੁੜਿਆ ਜੇਬ ਕਟਾ ਕੇ। ਨੀ ਫੋਟ, ਇਹ ਤਾਂ ਬਲਾ ਹੀ ਮਾੜੀ ਹੋਈ ਜੀਜੇ ਨਾਲ। ਨੀ ਲੈ ਹੋਰ ਸੁਣ ਲੈ। ਨੀ ਇੱਕ ਦਿਨ ਮੈਨੂੰ ਕਹਿੰਦਾ, ਚੱਲ ਤੇਰੇ ਪੇਕੇ ਚੱਲੀਏ, ਪੇਕੇ। ਨੀ ਮੈਂ ਤਾਂ ਮਾਰੀ ਛਾਲ ਤੇ ਬਹਿ ਗਈ ਸਾਈਕਲ ਦੇ ਉੱਤੇ। ਨੀ ਕਦੇ ਸਾਈਕਲ ਰਾਹ ਦੇ ਇੱਧਰ ਤੇ ਕਦੇ ਸਾਈਕਲ ਰਾਹ ਦੇ ਉੱਧਰ, ਤੇ ਨੀ ਚੜ੍ਹਾ ਤਾ ਸਾਈਕਲ ਰੋੜਿਆਂ ਤੇ। ਨੀ ਅਸੀਂ ਤਾਂ ਡਿੱਗੇ ਧੜੰਮ। ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ ਖਾ ਕੇ, ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ ਖਾ ਕੇ। ਸਹੁਰੇ ਜਾਂਦਾ ਜਾਂਦਾ ਨੀ ਉਹ ਬਹਿ ਗਿਆ ਗਿੱਟਾ ਤੁੜਾ ਕੇ, ਸਹੁਰੇ ਜਾਂਦਾ ਜਾਂਦਾ ਨੀ ਉਹ ਬਹਿ ਗਿਆ ਗਿੱਟਾ ਤੁੜਾ ਕੇ। ਨੀ ਮੈਂ ਮਰ ਜਾਂ, ਨੀ ਇਹ ਤਾਂ ਜੀਜੇ ਨਾਲ ਫੇਰ ਮਾੜੀ ਹੋਈ। ਨੀ ਫੇਰ ਕਿਹੜਾ ਟਿਕਿਆ ਉਹ ਜੈ ਵੱਢੀ ਦਾ, ਮੇਰੇ ਪੇਕਿਆਂ ਤੇ ਜਾ ਕੇ ਲੱਗ ਗਿਆ ਪ੍ਰਾਹੁਣਚਾਰੀ ਘੋਟਣ। ਨੀ ਕੀ ਕਹਿੰਦਾ? ਨੀ ਕਹਿਣਾ ਕੀ ਸੀ, ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ ਮੁਰਗਾ। ਨੀ ਫੇਰ ਤਾਂ ਲਿਆ ਤਾ ਹੋਣਾ ਮੁਰਗਾ। ਨੀ ਕਾਹਨੂੰ, ਮੇਰੇ ਵੀਰੇ ਕਿਹੜਾ ਘੱਟ ਤੀ। ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ। ਫੇਰ ਵੀਰਾਂ ਨੇ ਕੁੱਟਿਆ, ਕੁੱਟਿਆ ਲੰਮਾ ਪਾ ਕੇ, ਫੇਰ ਵੀਰਾਂ ਨੇ ਕੁੱਟਿਆ, ਕੁੱਟਿਆ ਲੰਮਾ ਪਾ ਕੇ। ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜਾਊਂ ਗੰਢਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜਾਊਂ ਗੰਢਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜਾਊਂ ਗੰਢਾ ਖਾ ਕੇ।